ਕਹਿਣਾ ਚਾਹੁੰਦੇ?
ਦੇਖੋ, ਅੱਜ ਸਾਡਾ ਡੀਸੀ ਦਫ਼ਤਰ ਮੋਰਚਾ ਸ਼ੁਰੂ ਹੋ ਰਿਹਾ। ਮੋਰਚਾ ਦੇਖੋ, ਇੱਕ ਤਾਂ ਪਰਾਲੀ ਦਾ ਠੋਸ ਹੱਲ ਕਰਨਾ, ਪੈਡੀ ਦੇ ਸੀਜ਼ਨ ਵਿੱਚ ਝੋਨੇ ਦੀ ਖਰੀਦ ਦੀ ਸਮੱਸਿਆ ਨਾ ਆਵੇ। ਜਿਵੇਂ ਸਾਰੇ ਦਫ਼ਤਰ ਆ ਪੰਜਾਬ ਦੇ ਵਿੱਚ, ਉੱਥੇ ਕੋਈ ਮਜ਼ਦੂਰ ਜਾਂਦਾ, ਕਿਸਾਨ ਜਾਂਦਾ, ਰਿਸ਼ਵਤਖੋਰੀ ਤੇ ਲੁੱਟ ਖੋਹੀ ਹੁੰਦੀ ਆ, ਉਹਦੇ ਛੋਟੀਆਂ ਸਮੱਸਿਆਵਾਂ ਵੀ ਲੈ ਕੇ ਆਏ ਹੈਗੇ ਕਿਸਾਨਾਂ ਮਜ਼ਦੂਰਾਂ ਦੀਆਂ। ਇਹ ਤੋਂ ਅਗਾਂਹ ਪਰਾਲੀ ਵਾਲੇ ਮਸਲੇ ਦਾ ਠੋਸ ਹੱਲ ਕਰਨਾ, ਜਿਹਨੂੰ ਕਹਿੰਦੇ ਵੀ ਉਹ ਹੱਲ ਅਜੇ ਤੱਕ ਨਹੀਂ ਕੀਤਾ। ਸ਼ਹੀਦ ਪਰਿਵਾਰਾਂ ਨੂੰ ਨੌਕਰੀਆਂ, ਦਿੱਲੀ ਅੰਦੋਲਨ 2 ਦੀਆਂ ਤੇ ਆਹ 1 ਦੀਆਂ, ਮੇਰੇ ਖਿਆਲ ਬਹੁਤ ਸਾਰੇ ਕਿਸਾਨ ਮਜ਼ਦੂਰ ਸ਼ਹੀਦ ਹੋਏ, ਅਜੇ ਤੱਕ ਉਹਨਾਂ ਨੂੰ ਮੁਆਵਜ਼ਾ ਤੇ ਨੌਕਰੀਆਂ ਨਹੀਂ ਮਿਲੀਆਂ। ਇਹ ਤੋਂ ਅਗਾਂਹ ਜਿਹੜੇ ਬੰਦੇ ਜ਼ਖਮੀ ਹੋਏ ਸਾਡੇ ਇੱਕ ਪਿੰਡ ਦੇ ਤਲਵੰਡਾ ਦਸਵੰਦੀ ਸਿੰਘ ਦੇ ਵਿੱਚ, ਉਹ ਵੀ ਜਿਹੜਾ ਮਸਲੇ ਦਾ ਹੱਲ ਅਜੇ ਤੱਕ ਨਹੀਂ ਕੀਤਾ ਗਿਆ। ਤੇ ਹੋਰ ਵੀ ਮੰਗਾਂ, ਜਿਵੇਂ ਅਵਾਰਾ ਪਸ਼ੂਆਂ ਦਾ ਮੁੱਦਾ ਹੈਗਾ ਵਾ, ਹੋਰ ਸਾਡੀਆਂ ਸਮੱਸਿਆ, ਉਹਨਾਂ ਮਸਲਿਆਂ ਨੂੰ ਲੈ ਕੇ ਪੰਜਾਬ ਸਰਕਾਰ ਦੇ ਖਿਲਾਫ ਅੱਜ ਦਾ ਅੰਦੋਲਨ ਕਰਨਾ ਹੈ। ਅਸੀਂ ਨਹੀਂ ਚਾਹੁੰਦੇ ਵੀ ਕੱਲ੍ਹ ਦਾ ਰੇਲ ਰੋਕੋ ਹੋਵੇ ਜੇ ਪੰਜਾਬ ਸਰਕਾਰ ਬਹਿ ਕੇ ਨਿਬੜ ਜਾਵੇ। ਜਿੱਥੋਂ ਤੱਕ ਅਸੀਂ ਸੁਣ ਰਹੇ ਹਾਂ ਕੰਗਨਾ ਰਣੌਤ ਜੀ ਦੇ ਬਿਆਨਬਾਜ਼ੀ ਦਾ, ਮੈਨੂੰ ਲੱਗਦਾ ਮਾਨਸਿਕ ਤੌਰ ਤੇ ਠੀਕ ਨਹੀਂ ਹੈਗੇ ਜਿਹੜੇ ਇਸ ਕਿਸਮ ਦੇ ਬਿਆਨ ਦਿੰਦੇ ਆ। ਜੇ ਉਹਨਾਂ ਨੇ ਖੇਤੀ ਕਾਨੂੰਨ ਮੁੜਾਉਣੇ ਆ ਤੇ ਪ੍ਰਧਾਨ ਮੰਤਰੀ ਜੀ ਨਾਲ ਗੱਲ ਕਰ ਲੈਣ। ਔਰ ਫਿਰ ਭਾਜਪਾ ਦੇ ਲੀਡਰ ਮੁੜ ਕੇ ਬੋਲ ਰਹੇ ਵੀ ਉਹਨਾਂ ਦੇ ਬਿਆਨ ਨਾਲ ਅਸੀਂ ਸਾਂਝੇ ਨਹੀਂ ਹੈਗੇ। ਜੇ ਉਹਨਾਂ ਦੀ ਐਮਪੀ ਹੈਗੀ ਭਾਜਪਾ ਦੀ ਕੰਗਨਾ ਰਣੌਤ ਜੀ, ਤਾਂ ਪਾਰਟੀ ਨੂੰ ਉਹਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ ਵੀ ਇਹੋ ਜਿਹੇ ਕਿਸੇ ਕਿਸਾਨਾਂ ਮਜ਼ਦੂਰਾਂ ਨੂੰ ਭੜਕਾਉਣ ਵਾਸਤੇ ਇਹੋ ਜਿਹੀ ਬਿਆਨਬਾਜ਼ੀ ਕਿਉਂ ਦਿੱਤੀ ਜਾਂਦੀ ਆ ਵੀ ਉਹਨਾਂ ਨੂੰ ਕਿਤੇ ਬਾਲੀਵੁੱਡ 'ਚ ਕੰਮ ਨਹੀਂ ਮਿਲ ਰਿਹਾ ਜਾਂ ਫਿਲਮਾਂ ਨਹੀਂ ਚੱਲ ਰਹੀਆਂ, ਤੇ ਗਾਹੇ ਬਗਾਹੇ ਬਿਆਨ ਦੇ ਕੇ ਮਸ਼ਹੂਰ ਹੋਣਾ ਚਾਹੁੰਦੇ, ਜੋ ਮੈਨੂੰ ਲੱਗਦਾ।
ਲੱਗਦਾ ਨਹੀਂ ਇਦਾਂ ਦੇ ਜਿਹੜੇ ਬਿਆਨ ਆ ਦੇ ਕੇ ਤੇ ਜਾਣ ਬੁੱਝ ਕੇ ਜਿਹੜੇ ਆ ਉਹ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਦੋ ਬਿਆਨ ਨਹੀਂ ਦੇਣੇ ਚਾਹੀਦੇ?
ਹਾਂ, ਨਹੀਂ, ਬਿਆਨਬਾਜ਼ੀ ਇਸੇ ਕਰਕੇ ਹੁੰਦੀ ਆ ਵੀ ਜਿਹੜੇ ਚੱਲ ਰਹੇ ਮੁੱਦੇ ਡੀਰੇਲ ਹੋ ਜਾਣ ਤੇ ਮੀਡੀਆ 'ਚ ਹੋਰ ਮਸਲਾ ਉੱਭਰ ਜਾਵੇ। ਇਹ ਅਰਥ ਵੀ ਹੁੰਦੇ ਆ ਇਹਨਾਂ ਚੀਜ਼ਾਂ ਦੇ।